ਓ ਯਾਰ, ਆਹ ਕੰਮ ਨਾ ਕਰ ਓਏ।
ਚੱਲ ਦੱਸ ਲੈਣ ਦੇ, ਦੱਸ ਲੈਣ ਦੇ, ਦੱਸ ਲੈਣ ਦੇ। ਗੱਲ ਦੱਸ ਲੈਣ ਦੇ।
ਉਹਦਾ ਸਾਲਾ ਪਰ ਉਹਦਾ ਮੈਂ ਪੰਜਾਬ ਪੁਲਿਸ ਸੀ।
ਕਹਿੰਦਾ ਨਾ ਸਟੋਰੀ, ਮੈਂ ਰਾਜੂ ਮਨਜੋਤ ਪਲੇਅਰਾਂ ਦੇ ਨਾਂ ਲਏ ਤਿੰਨ ਚਾਰ ਦੇ। ਕਹਿੰਦਾ ਰਕੇਸ਼ ਵਿੱਚ, ਕਹਿੰਦਾ ਘਾਂਗੇ ਵਾਲਾ। ਕਹਿੰਦਾ ਬਾਈ ਜਦੋਂ ਸਟੋਰੀ ਕੋਈ ਲਾ ਦਿਆ ਕਰੇ, ਬੰਬ ਡਿੱਗਿਆ ਕਰੇ। ਕਹਿੰਦਾ i20 ਗੱਡੀ ਸਾਡੇ ਕੋਲੇ।
ਕਹਿੰਦਾ ਬਾਈ ਆਹ ਵਿੰਡੋ ਕਦੋਂ ਨਵਾਂ ਪਾਇਆ ਸੱਜੀ ਡੋਰ?
ਉਹ ਕੰਮ ਤੂੰ ਕੀਤਾ ਸੀ।
ਤੇ ਰਾਤ ਨੂੰ। ਪਰਫਾਰਮੈਂਸ ਸਾਡੇ ਸਾਹਮਣੇ ਕੀਤੀ ਹੈ ਉਹਨਾਂ ਨੇ।
ਤੁਸੀਂ ਤਾੜੀ ਮਾਰੀ ਨਹੀਂ।
ਹੈਂ?
ਮੈਂ ਮਾਰੀ ਭਰਾ ਪਹਿਲਾਂ।
ਆ ਮਾਰਦੇ ਹੁਣ, ਵੀਡੀਓ ਮਾਰਦੇ।
ਜਦੋਂ ਸ਼ਨੀਵਾਰ ਆਇਆ, ਇੱਕ ਵੀਕ ਤੁਹਾਨੂੰ ਮਾਫ ਕਰ ਦੂੰ ਜਦੋਂ ਮੈਂ ਇੰਡੀਆ ਜਾਊਂਗਾ। ਫੇਰ ਦੁਬਾਰਾ ਫੇਰ ਲਗਾਤਾਰ।
ਦਲੇਰੀ ਤੇ ਇਨਸਾਨੀਅਤ ਵੀ ਬੜੀ ਆ। ਜੱਟ ਦੀ ਗੁੱਡੀ ਕਹਿੰਦੇ ਅੰਬਰਾਂ 'ਚ ਚੜ੍ਹੀ ਐ। ਆ ਖੇਡਦੇ ਨੂੰ ਹੋ ਗਏ 22 ਸਾਲ ਤੇ ਉਂਗਲੀ ਅੱਜ ਵੀ ਖੜ੍ਹੀ ਆ। ਲੋਕੀ ਗੱਲਾਂ ਕਰਦੇ ਆ ਵੀ ਨੰਗਲ ਅੰਬੀਆਂ ਵਾਲੇ ਦੀ ਤਾਂ kabaddi ਬੜੀ ਆ। ਆਹ ਨੰਗਲ ਅੰਬੀਆਂ ਵਾਲੇ ਦੀ ਤਾਂ kabaddi ਬੜੀ ਐ। ਆਓ ਸੰਦੀਪ ਦੇਖਦੇ ਆ।
ਸਾਰਿਆਂ ਦੇ ਮਾਰ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੁਸ਼ੀ ਤੇ ਨਾਲ ਆਪਣੇ ਸਾਰੇ ਪਲੇਅਰ Sandeep Nangal Ambia Telford kabaddi club ਦੇ ਤੇ ਨਾਲ ਪ੍ਰਮੋਟਰ ਭਰਾ ਸਾਡੇ ਤੇ coach ਸਾਹਿਬ ਵੀ ਆਏ ਅੱਜ। ਤੇ ਆ 2025 ਦੇ ਸੀਜ਼ਨ ਦਾ ਪਹਿਲਾ ਕੱਪ ਜਿੱਤਿਆ ਆਪਣੀ ਟੀਮ ਨੇ ਤੇ ਸਾਡੇ ਭਰਾ ਨੂੰ ਸਮਰਪਿਤ ਆ ਤੇ ਸੰਦੀਪ ਨੂੰ ਅਸੀਂ ਡੈਲੀਗੇਟ ਕਰਕੇ ਜਾ ਰਹੇ ਹਾਂ ਤੇ ਸਾਡੇ ਨਾਲ ਸਾਡੇ ਛੋਟੇ ਹੈ ਨਾ ਸੰਦੀਪ ਨਾਲ ਆ ਤੇ ਬਾਕੀ ਸਾਰੇ ਪਲੇਅਰ ਬਾਬੇ ਦੀ ਮਿਹਰ ਨਾਲ ਕੱਲ੍ਹ ਨੂੰ ਫੇਰ ਮੈਚ ਆ ਤੇ ਫੇਰ ਮਾਰਨਗੇ ਜ਼ੋਰ ਤੇ ਆਪਦਾ ਸੀਜ਼ਨ ਦਾ ਬੈਸਟ ਦੇਣਗੇ।
Thank you ਜੀ। ਸਾਰਿਆਂ ਨੂੰ, ਸਾਰਿਆਂ ਸ਼ੇਕ ਹੈਂਡ ਕਰੋ ਸਾਰਿਆਂ ਨੂੰ। ਚਲੋ।
Handshake, handshake properly. ਠੀਕ ਹੈ।
ਇਹ ਕੌਣ ਆ ਪਿੱਛੇ ਜਿਹੜਾ ਬੈਠਾ? ਇਹਨੂੰ ਪਛਾਣਦੇ? ਚੱਲ ਛੱਡ ਦੇ ਹੁਣ, ਕੁਛ ਘੁੰਮ ਲੈਣ ਦੇ।
ਚੱਲ।
ਸਾਰਿਆਂ ਨੂੰ।
ਚੱਲ ਜੀ।
ਹੋਰ ਕਿੱਦਾਂ ਬੌਸ? ਠੀਕ ਹੈ?
ਹਾਂ, ਸੈੱਟ ਬੜਾ ਵਧੀਆ। ਹੈਂ? ਕਹਿੰਦਾ ਬਾਈ ਆਹ ਵਿੰਡੋ ਕਦੋਂ ਨਵਾਂ ਪਾਇਆ ਸੱਜੀ ਡੋਰ?
ਉਹ ਕੰਮ ਤੂੰ ਕੀਤਾ ਸੀ।
ਤੇ ਰਾਤ ਨੂੰ।
ਆ ਤਾਂ ਚੱਕਰ ਆ ਕਰੀ ਨਾ ਬੋਲੀ।
ਉਹ ਚੈੱਕ।
ਨਹੀਂ, ਕੋਈ ਨਾ, ਕੋਈ ਨਾ, ਕਰੀ ਜਾਂਦਾ।
ਕਹਿੰਦਾ ਬਾਈ ਆਹ ਪਿਛਲੀ ਡੋਰ ਇਹ ਵੀ ਨਵੀਂ ਪਈ ਆ। ਹਾਂ। ਤੇ ਖੱਬੀਆਂ ਦੋਨੋਂ ਡੋਰ ਨਵੀਆਂ ਪਈਆਂ। ਫੇਰ ਕਹਿੰਦਾ ਬਾਈ ਉਹ ਉੱਪਰ ਛੱਤ ਆ, ਇਹ ਵੀ ਨਵੀਂ ਪਈ ਆ। ਫੇਰ ਉਹ ਆ ਗਿਆ ਮੂਹਰੇ ਬੋਨਟ ਦੇ। ਕਹਿੰਦਾ ਬਾਈ ਇਹ ਵੀ ਨਵੀਂ ਪਈ ਆ। ਕਹਿੰਦਾ ਲਾਈਟਾਂ, ਕਹਿੰਦਾ ਉਹ ਵੀ ਨਵੀਂ ਆ। ਕਹਿੰਦਾ ਬੰਪਰ ਉਹ ਵੀ ਨਵੀਂ ਆ। ਕਹਿੰਦਾ ਕੱਲਾ ਇਹ ਬੰਪਰ ਕਹਿੰਦਾ ਪਿਛਲਾ, ਕਹਿੰਦਾ ਉਹ ਪੁਰਾਣਾ ਬਸ। ਉੱਥੇ ਪੁਰਾਣਾ ਖੜਾ, ਨਾਲ ਹੀ ਮੈਨੂੰ ਫੋਨ ਆ ਗਿਆ। ਕਹਿੰਦਾ ਤੂੰ ਉਹਦਾ ਉਹ ਮੈਂ ਦੱਸਿਆ ਇਹਦਾ ਭਰਾ ਨਾਲ ਗੱਲ ਹੋਈ ਨਾ।
ਅੱਛਾ, ਅੱਛਾ, ਉਹ
ਇੱਧਰ,
ਇੱਧਰ ਨੇ ਉਹਨੂੰ ਦੱਸਿਆ ਨਾ।
ਉਹ ਠੀਕ ਹੈ, ਠੀਕ ਹੈ।
ਹਾਂ।
ਹੈਂ, ਵੈਰੀ ਨਾਈਸ।
ਉਹ ਬੜੀ ਪਾਣੀ ਪਾਣੀ ਲੈ ਲੈ ਲੈ।
ਆੜਾ।
ਹਾਂ।
ਕੱਲ ਕੱਲ।
ਸਾਹ ਤੂੰ ਵੀ ਆ ਸਾਹ ਤੇ।
ਸਾਈਨ ਆਉਂਦਾ?
ਲੈ ਸਾਨੂੰ ਬਾਹਰ ਲੈ।
ਪੱਕਾ? ਉਹ ਪਿੱਛੇ ਉਹ ਮੁੰਡੇ ਵਾਂਗੂ ਲੱਗਾ, ਵੀਡੀਓ ਵੀ ਮਸ਼ਹੂਰ ਹੋਈ ਆ ਕਿ ਪਿੱਛੇ ਗਿਆਨੀ ਲੱਗਾ ਹੁੰਦਾ ਛੋਟਾ ਜਿਹਾ। Nice, well done.
ਉਹ ਪਾ ਦੇ ਭਰਾਵਾ, ਤੂੰ ਨਾ ਮੇਰੀ ਜਾਨ ਛੱਡੀ, ਐਵੇਂ ਜਾਨ ਖਾਧੀ ਪਈ ਮੇਰੀ।
ਤੇ ਤੂੰ ਕਿਉਂ ਖਵਾਉਣਾ?
ਦੱਸ ਰੱਖਿਆ ਆਇਆ।
ਉੱਪਰ ਤੇ ਐ ਭਰ ਦੇ ਤੂੰ।
ਸੇਮ ਬਰਾਬਰ ਇੱਕੋ ਵਾਲਾ।
ਨਾਈਸ, ਸਾਰੇ ਤਾੜੀਆਂ ਮਾਰ ਦੋ ਸਾਰੇ ਜਣੇ। ਚਲੋ, ਕਲੈਪਿੰਗ। Thank you. ਸਾਨੂੰ ਸਾਡੇ ਸਾਹਮਣੇ ਕੀਤੀ ਹੈ ਉਹਨਾਂ ਨੇ।
ਤੁਸੀਂ ਤਾੜੀ ਮਾਰੀ ਨਹੀਂ।
ਹੈ?
ਮੈਂ ਮਾਰੀ ਭਰਾ ਪਹਿਲਾਂ।
ਆ ਮਾਰਦੇ ਹੁਣ ਵੀਡੀਓ ਮਾਰਦੇ। ਬਾਪੂ, ਕਿੱਦਾਂ, ਠੀਕ ਠਾਕ ਆਏ ਇੰਡੀਆ ਤੋਂ?
ਹਾਂਜੀ, ਠੀਕ ਠਾਕ।
ਵਧੀਆ।
ਲੈ।
ਚੱਕੋ।
ਬਾਪੂ।
Welcome ਕੋਸਾ, welcome ਤੇ।
ਰਵਿਨ ਬਾਬੂ, ਕਿੱਦਾਂ, ਠੀਕ ਹੈ?
Welcome to England.
ਠੀਕ ਹੈ।
ਕੋਸਾ।
ਨੰਬਰ ਵੀਰੇ।
ਵਧਾਈਆਂ ਤੁਹਾਨੂੰ ਸਾਰੇ ਮੁੰਡਿਆਂ ਨੂੰ, ਤੇ ਕੱਲ੍ਹ ਨੂੰ ਇੱਕ ਹੋਰ ਮੁੰਡਾ ਕਰ ਦਿਓ ਗਿਫਟ ਮੈਨੂੰ ਆਉਂਦਾ, ਮੈਨੂੰ ਆਉਂਦਾ।
3 ਅਗਸਤ।
ਜਦੋਂ ਸ਼ਨੀਵਾਰ ਇੱਕ ਵੀਕ ਤੁਹਾਨੂੰ ਮਾਫ ਕਰ ਦੂੰ ਜਦੋਂ ਮੈਂ ਇੰਡੀਆ ਜਾਊਂਗਾ, ਫੇਰ ਦੁਬਾਰਾ ਫੇਰ ਲਗਾਤਾਰ ਹੀ।
ਕੱਲ੍ਹ ਵਾਲਾ ਮੰਗਦਾ ਕੁਝ। ਲੈਣ ਦੇ, ਥੱਲੇ ਆ ਜਾਣੀ, ਥੱਲੇ ਆ ਜਾਣੀ, ਕੋਈ ਨਾ। ਕੱਲ੍ਹ ਵਾਲਾ ਮੰਗਦਾ।
ਕੱਲ੍ਹ ਵਾਲਾ ਮੰਗਦਾ ਕੱਪ।
ਉਹ ਯੋਧਾ ਕਿੱਥੇ ਆ ਗਿਆ? ਆਉਂਦਾ।
ਪਿਛਲੀ ਵਾਰ ਤੁਸੀਂ ਪਹਿਲੇ ਪਹਿਲੇ ਤਿੰਨੇ ਕੱਪ ਚੁੱਕ ਲਏ ਸੀਗੇ।
ਕਹਿੰਦੇ ਕਿੱਦਾਂ, ਰੈਡੀ ਕਰ ਲਈ?
ਰੈਡੀ, ਰੈਡੀ ਭਾਜੀ, ਰੈਡੀ, ਤਿਆਰ ਹੈ ਫੁੱਲ।
ਫੁੱਲੀ ਤਿਆਰੀ।
ਲੈ ਕੁਝ।
ਦੁੱਗਾਂ ਵਾਲਾ।
ਪੰਜਾ ਦਾ।
ਛੱਟਾ ਬਾਈ।
14 ਸਾਲਾਂ ਬਾਅਦ ਆ ਕੇ ਕਹਿੰਦਾ ਪਹਿਲੇ ਕੱਪ ਦੇ ਬੈਸਟ ਹੈ।
ਬਾਬਾ ਮਿਹਰ ਰੱਖੇ।
ਬਿਲਕੁਲ। ਵਧੀਆ, ਕਿੱਦਾਂ, ਠੀਕ ਠਾਕ?
ਹਾਂ, ਵਧੀਆ, ਓਕੇ।
ਕਿੱਦਾਂ ਲੱਗਾ ਸੈਕਿੰਡ ਟਾਈਮ?
ਸਹੀ, ਵਧੀਆ ਲੱਗਿਆ।
ਵਧੀਆ ਲੱਗਾ।
ਬਾਕੀ coach ਆ ਗਿਆ ਹੁਣ ਹੋਰ ਵੀ।
coach ਆ ਗਿਆ ਹੁਣ ਤਾਂ।
coach ਆ ਗਿਆ ਹੁਣ, ਵੱਧ ਜੀ ਲੱਗ ਜਾਓ ਨਾ। coach ਤੋਂ ਬਿਨਾਂ ਐ ਲੱਗਦਾ ਸੀ ਕੋਈ ਨਹੀਂ ਲਵੇ।
ਸਹੀ ਗੱਲ ਹੈ।
ਇੱਕ ਬੰਦਾ ਮੇਰੇ ਨਾਲ ਰਾਹ ਦੇਖਦਾ ਵਾ।
ਸੋਨੀ ਵੀਰ, ਕਿੱਦਾਂ, ਵਧੀਆ? ਫੁੱਲੇ ਸਰ ਕੋਈ ਤੰਗ ਕਰਦੇ
ਸੁੱਖੀ ਭਾਈ ਦੇ ਪਹਿਲੀ ਗੱਲ।
ਕਰਦੇ ਸਾਰੇ।
ਨਹੀਂ, ਮੈਂ ਨਹੀਂ ਕਹਿੰਦਾ, ਮੈਂ ਤੈਨੂੰ ਕਿਹਾ ਕਿ ਵੇਖ ਲੈ।
ਨਹੀਂ, ਡਿਪਰੈਸ਼ਨ ਚ ਕਰ ਦਿੰਦੇ ਕੁਝ।
ਮੈਂ ਕਿਹਾ ਹੈਲੋ, ਮੈਂ ਕਿਹਾ ਮੰਨਦਾ
ਨਾ ਉਹਦੇ ਫਿਰ ਕਰਾ ਕਰਤਾ ਕੁਝ 15 ਪਾਈਆਂ।
ਤੂੰ ਕਹੇ ਨਹੀਂ ਹੈ।
ਚਿੱਟੀਆਂ।
ਮੈਂ
ਇਹ ਸ਼ਾਬੇ ਸ਼ਾਬਾ ਡਿਪਰੈਸ਼ਨ ਚ ਰਿਹਾ ਇੰਡੀਆ ਅਗਲਾ।
ਉਹ ਇਹਦਾ ਬਣਦਾ ਸੀ, ਬਣਦਾ ਬਣਦਾ ਨਹੀਂ ਬਣਦਾ।
ਨਹੀਂ, ਸ਼ਾਬਾ ਜੀ ਇਹਨੂੰ ਛੇੜਦਾ ਹੀ ਕਹਿੰਦਾ।
ਫੇਰ ਕਰਾਂਗੇ ਕਦੇ।
ਮੈਂ ਕਰਦਾ ਹੀ ਨਹੀਂ। ਮੈਂ ਤਾਂ ਕੀਤੀ ਮੈਂ
Sandeep Nangal Ambia.
ਜ਼ਿੰਦਾਬਾਦ।
ਤੇ ਚਾਚਾ ਸੰਦੀਪ।
ਚਾਚਾ।
Sandeep Nangal Ambia.
ਚਾਚਾ Sandeep Nangal Ambia.
Yeah.
Nangal Ambia.
ਪਾਪਾ।
ਹਾਂ।
ਇਹ ਪਾਪਾ ਡਾਡਾ ਨੰਗਲ ਅੰਬੀਆ। ਉਹ
ਫੇਰ ਥਾਪੀ ਫੇਰ ਮਾਰੋ, ਥਾਪੀ ਫੇਰ ਮਾਰੋ, ਥਾਪੀ ਫੇਰ ਮਾਰੋ। ਸਾਂਝ, ਸਾਂਝ, come closer, come closer. Yeah, ਥਾਪੀ again.
ਉਹ ਮਾਰ ਥਾਪੀ।
ਥਾਪੀ again. Yeah, that's
ਇਹ ਮਾਰ, ਇਹ ਮਾਰ ਥਾਪੀ, ਚੱਲ।
Yeah.
Delhi ਆਏ ਤੇ ਦਿੱਲੀਓਂ?
ਹਾਂਜੀ ਹਾਂਜੀ ਭਾਜੀ।
ਤੁਸੀਂ ਕਾਹਲੀ ਕਰ ਲਈ?
Very nice.
ਇਧਰੋਂ ਵੀ ਕਹਿਤਾ।
8 ਘੰਟੇ ਸਹੀ ਆ, 8 ਘੰਟੇ ਜਮਾਂ ਸਹੀ।
ਠੀਕ ਆ, ਜਾਂ ਨਿਊਜ਼ੀਲੈਂਡ ਆਸਟ੍ਰੇਲੀਆ ਵਾਲਾ
ਉਹ ਬੜਾ
ਸਾ ਨਿਊਜ਼ੀਲੈਂਡ ਵਾਲਾ ਜ਼ਿਆਦਾ ਆਇਆ।
ਉਹ ਟੂ ਮੱਚ ਆ।
ਉਹ 16 17 ਘੰਟੇ ਦਾ ਉਹ।
ਨਾ ਹੈਗੇ ਸਾਰੀ ਇਹ ਨੇ ਜਿਹੜਾ ਨਾ ਨਿਊਜ਼ੀਲੈਂਡ ਨੂੰ ਕਿੱਥੋਂ।
Yeah, later on, we'll let you know. Okay.
Kulwinder ਕਹਿੰਦਾ ਮੇਰੇ ਕੈਨੇਡਾ ਦੇ 20 ਘੰਟੇ ਲਵਾ ਦੇ ਤੇ ਇੱਕ ਵਾਰ ਕਹਿੰਦਾ।
ਔਰ ਉਧਰ ਕੋ ਚੜ੍ਹੇ ਵੈਨਕੂਵਰ ਤੋਂ ਟੋਰਾਂਟੋ, ਟੋਰਾਂਟੋ 10 ਘੰਟੇ ਦੀ ਸਟੇ, ਫਿਰ ਦੂਆ ਪੋਲੈਂਡ ਪਤਾ ਨਹੀਂ ਕਿੱਥੇ ਦਾ। ਮੈਂ
ਉਹ ਟਿਕਟ ਬੜੀ ਸਸਤੀ ਹੋਈ ਤੇ ਬੈਗ ਨੂੰ 500 ਰੁਪਏ।
ਇਹ ਟਿਕਟ ਤੇ ਡਿਪੈਂਡ ਹੈ।
ਪਹਿਲੇ ਸਾਲ ਆਈ ਜਾਂਦਾ ਸਾਡੀ 22 ਘੰਟੇ ਦੀ ਸਟੇ ਸੀ ਇਹਦਾ ਜਾਪਾਨ ਤੇ।
ਟਿਕਟ ਵੀ ਮਸੀਂ ਕਰਾਈ ਕਹਿ ਕੂ ਕੇ ਬਈ।
ਹਾਂ, 22 ਘੰਟੇ ਸਟੇ। ਅਸੀਂ ਪਰ ਚੜ ਗਏ ਬਾਹਰੇ ਹੋਟਲ 'ਚ, ਨਾਲੇ ਮਿਹਨਤ ਮੁੰਦ ਕਰ ਲਈ, ਆ ਕੀ ਮੈਚ ਖੇਡ ਗਿਆ ਮੈਂ ਇੰਡੀਆ ਪਹਿਲੇ ਦਿਨ ਹੀ।
ਭਾਜੀ ਕਿੱਦਾਂ? ਵਧਾਈਆਂ ਬਹੁਤ ਬਹੁਤ ਤੁਹਾਨੂੰ। ਹੈ? ਵਧਾਈਆਂ ਮੈਂ ਕਿਹਾ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਵਧਾਈਆਂ ਭਾਜੀ, ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਵਧਾਈਆਂ।
ਭਾਜੀ ਹੁਣੀ ਹੁਣ ਆਏ ਆਪਣੀ ਭਾਂਜੀ ਭਾਂਜੀ ਨਹੀਂ ਨਹੀਂ ਭਾਂਜੀ ਦਾ ਆਪਣਾ ਵਿਆਹ ਆ ਤੇ ਭਾਜੀ ਹੁਣੀ ਆਏ ਆ।
ਕੰਮ ਸਾਰਾ ਤੁਸੀਂ ਕਰਨ ਦੇ, ਅਸੀਂ ਤੇ ਆਪ ਵਿਆਹ ਦੇਖਣ ਆਏ ਆ ਤੇ।
ਭਾਈ ਤਿਆਰੀ ਵਧੀਆ ਚੱਲ ਰਹੀ ਆ?
ਹੈਂ?
ਹਾਂਜੀ, ਬਹੁਤ ਵਧੀਆ ਭਾਜੀ।
ਮੈਂ ਵੀ ਵਿਆਹ ਕਰਕੇ ਆਇਆ ਲਿਆਉਣਾ, ਮੇਰੇ ਵਾਲੇ ਨਹੀਂ ਹੋਣਾ, ਮੈਂ ਮੇਲਾ ਵੇਖ ਕੇ ਆਉਣਾ ਸੀ। ਹਾਂ, ਮੈਂ ਵਿਆਹ ਕਰਕੇ ਆਇਆ, ਮੈਂ ਪਿੰਡ ਮੇਰੇ ਆ ਆਪਣੇ ਜਿਹੜੇ ਦੂਜੇ ਨਹੀਂ ਕੀ।
ਚਲੋ ਆ ਗਏ ਭਾਈ ਹੁਣੀ।
ਜਿਹੜੇ ਆਪਣੀ ਟੀਮ ਆ।
Welcome ਭਾਜੀ, welcome.
ਠੀਕ ਆ ਨਾ? ਸੱਟਾਂ ਨੂੰ ਬੜਾ ਬਾਹਲੀ ਮਾਰੀ ਉਹਨੇ।
ਸੱਟ ਵੀ ਲੱਗੀ ਭਾਜੀ? ਕਿੱਦਾਂ?
ਸਹੀ ਹੈ, ਸਹੀ ਹੈ।
ਉਹ ਏਅਰ ਬੈਗ ਨਾ ਹੋਇਆ।
ਅੱਛਾ।
ਅੱਛਾ।
ਆਪਣੀ ਗੱਡੀ ਦਾ ਖੁੱਲ ਗਿਆ ਬਈ ਯਾਰ ਬੈਗ।
ਬੁੜੀ ਗਲਤੀ ਬੁੜੀ ਦੀ ਹੋਈ ਆ।
ਪਿੱਛੋਂ ਲਿਆ ਕੇ।
ਨਹੀਂ, ਪਿੱਛੋਂ ਨਹੀਂ।
ਹਾਂ, ਮੋਹਰੋਂ।
ਉਹਨੂੰ ਬੰਨ ਤੇ ਲੈਣਾ ਹੀ ਮਾੜਾ ਗੱਡੀ ਦਾ। ਉਹ ਗੱਡੀ ਦਾ ਮਾੜਾ ਬੰਨਣਾ ਹੀ ਉਹਨੂੰ। ਉਹ ਤੇ ਬੜਾ ਕੀਤਾ ਮਾੜਾ ਮੋਟਾ ਕਿ ਨਹੀਂ ਕੋ ਮਾੜਾ ਮੋਟਾ ਕੁਛ ਹੋਊਗਾ ਉਹਦਾ ਇੰਸ਼ੋਰੈਂਸ ਸ਼ੋਰੈਂਸ ਵਗੈਰਾ ਜੋ ਵੀ ਪੁਲਿਸ ਨੂੰ ਕਾਰਵਾਈ। ਹਾਂ।
ਠੀਕ ਹੈ ਭਾਜੀ।
ਇਹਦੇ
ਇੱਧਰ
ਆ ਜਾਓ।
ਆ ਜਾ ਅਭੀ ਇੱਥੇ।
ਉਦਾਂ ਨਹੀਂ ਮੇਜਰ ਛੱਡਦਾ ਨਹੀਂ ਭਾਈ, ਮੇਜਰ ਛੱਡਦਾ ਨਹੀਂ।
ਨਹੀਂ, ਪਹਿਲਾਂ ਲੱਗਦਾ ਸੀ ਨਾ, ਇੱਥੇ ਹੀ ਉਹ ਹੋਇਆ ਸਾਰਾ ਏਅਰ ਬੈਗ ਦੇ ਕਰਕੇ ਹੀ ਆ।
ਨਹੀਂ, ਇਦਾਂ ਪੇਟ ਪੂਟ ਚ ਨਹੀਂ ਕੋਈ ਵੱਜਾ?
ਏਅਰ ਬੈਗ ਖੁੱਲ ਗਿਆ ਨਾ, ਉਹ ਬਹੁਤ ਜ਼ੋਰ ਨਾਲ ਖੁੱਲਦਾ ਹੁੰਦਾ, ਖੁੱਲਦਾ ਬਹੁਤ ਜ਼ੋਰ ਨਾਲ।
ਸਾਡੇ ਇੱਕ ਮੁੰਡਾ ਇਦਾਂ ਡਿੱਗ ਪਿਆ ਸਕੂਟਰ ਤੋਂ।
ਬਹਿ ਜਾਓ।
ਉਹਦਾ ਢਿੱਡ 'ਚ ਸਟੀਅਰਿੰਗ ਵੱਜਾ ਏਦਾਂ। ਉਹਨੇ ਗੱਲ ਗੌਲੀ ਨਹੀਂ, ਡਾਕਟਰਾਂ ਕੋਲ ਵੀ ਗਿਆ, ਉਹਦੀ ਜਿਹੜੀ ਲੈਟਰਨ ਵਾਲੀ ਨਾਲੀ ਪਾੜ ਗਈ। ਉਹ ਡਾਕਟਰਾਂ ਵੀ ਏਡੀ ਗੌਰ ਨਾ ਕੀਤੀ, ਦਾਖਲ ਕਰ ਛੱਡਿਆ, ਦਵਾਈਆਂ ਦੇਈ ਗਏ, ਉਹ ਅੰਦਰ ਜ਼ਹਿਰ ਫੈਲ ਕੇ ਮਰ ਗਿਆ। ਇਸ ਕਰਕੇ ਜੇ ਸੱਟ ਲੱਗੀ।
ਸਹੀ ਹੈ, ਸਹੀ ਹੈ, ਟੈਨਸ਼ਨ ਨਾ ਲਓ, ਬੰਦਾ ਬਹੁਤ ਕਾਰੀਗਰ ਹੈ ਆਪਣੇ ਕੋਲ। ਉਹ ਤੋਂ ਪੁੱਛ ਲਓ ਦੁੱਗਾ ਵਾਲੇ ਤੋਂ ਭਾਵੇਂ।
ਆਹ ਕਾਰੀਗਰ ਦੇ ਤੋਂ ਬਾਅਦ ਕਾਰੀਗਰ ਨਹੀਂ ਆਇਆ।
ਨਹੀਂ, ਉਹ ਵੀ ਬਹੁਤ ਵਧੀਆ।
ਕੋਈ ਨਹੀਂ, ਕੋਈ ਨਹੀਂ ਵੱਜਾ ਵਿੱਚ। ਅੱਛਾ, ਉਹ ਮੈਂ ਤੀਜੀ ਲਾਈਨ ਸੀਗਾ ਕਾਫੀ।
ਗੱਡੀ ਦੂਜੀ ਸੀ ਆਪਣੀ ਗਏ ਨਾ।
ਸੁੱਖੀ ਬਾਈ ਦਾ ਐਕਸੀਡੈਂਟ ਹੋ ਗਿਆ ਬਾਈ ਦਾ।
ਭਰਾ ਬਚਾਅ ਹੋ
ਬਚਾਅ ਹੋ ਗਿਆ ਬਾਈ ਦਾ।
ਗੱਡੀ ਮਾਰਨ ਵਾਲੀ ਪੰਜਾਬਣ ਸੀ।
ਪੰਜਾਬਣੀ ਲੈ, ਇੱਧਰ ਸਾਡੇ ਪੰਜਾਬੀ ਕਹੀ ਜਾਂਦੇ ਆ ਸਵੇਰ ਦੇ, ਉਹ ਕਹਿੰਦੇ ਪੰਜਾਬੀ ਕਹਿਣ ਗਿਆ।
ਉਹਦੀ ਇੰਸ਼ੋਰੈਂਸ ਸ਼ੂਰ ਤਾਂ ਹੋਊਗੀ ਸਾਰਾ ਦਾ, ਤੇਰੀ ਗੱਡੀ ਇੰਸ਼ੋਰੈਂਸ ਕਰਾਉਣੀ ਪਾ ਲਈ।
ਪੁਲਿਸ ਸਾਹਿਬ ਠੀਕ ਹੈ, ਲੁੱਕ ਕੇ ਬੈਠਾ ਜੀ ਕਿਵੇਂ?
ਟੋਟੇ ਪੱਕੇ ਪਾਤਾ।
ਉਹ ਪਾਣੀ ਪਾਇਆ।
ਨਾ ਨਾ ਨਾ।
ਉਹ ਗੱਲ ਸੁਣ, ਗੱਲ ਸੁਣ, ਗੱਲ ਸੁਣ, ਉਹ ਪਹਿਲਾਂ ਗੱਲ ਸੁਣ, ਪਹਿਲਾਂ ਗੱਲ ਸੁਣ, ਉਹ ਗੱਲ ਸੁਣ, ਪਹਿਲਾਂ ਗੱਲ ਸੁਣ।
ਇਹਨਾਂ ਦੇ ਬੰਬ ਡਿੱਗਣੋਂ ਮੈਂ ਗਿਆ ਸਵੇਰੇ ਠਾਏ ਮੈਂ।
ਫੁੱਲ ਦੇ ਦੋ ਦਾ
ਇਹਦੇ
ਇੱਧਰ ਨੂੰ ਕਰ।
ਕਹਿੰਦਾ ਨਾ ਸਟੋਰੀ, ਮੈਂ ਰਾਜੂ ਮਨਜੋਤ ਪਲੇਅਰਾਂ ਦੇ ਨਾਲ ਲਏ ਤਿੰਨ ਚਾਰ ਦੇ, ਕਹਿੰਦਾ ਰਕੇਸ਼ ਵਿੱਚ, ਕਹਿੰਦਾ ਘਾਂਗੇ ਵਾਲਾ, ਕਹਿੰਦਾ ਬਾਈ ਜਦੋਂ ਸਟੋਰੀ ਕੋਈ ਲਾ ਦਿਆ ਕਰੇ ਬੰਬ ਡਿੱਗਿਆ ਕਰੇ। ਕਹਿੰਦਾ ਆਈ 20 ਗੱਡੀ ਸਾਡੇ ਕੋਲੇ, ਕਹਿੰਦਾ ਵੀ ਖੇਤ 'ਚ ਦੱਬੀ ਫਿਰਾਂ, ਇਹਨੇ ਵੀ ਜਾ ਕੇ ਮੈਂ ਜਗਾਤਾ। ਕਹਿੰਦਾ ਬਾਈ ਤੈਂ ਬੰਬ ਡਿੱਗਣਾ ਬਚਾਦਾ। ਇਹ ਡਰਿਆ ਹੋਇਆ ਭੱਜਿਆ, ਇਹ ਭਗੌੜਾ ਹੋਇਆ ਇਹਦੀ।
ਇਹਨੂੰ ਬਹੁਤ ਸੁਪਨੇ ਆਉਂਦੇ ਜਦੋਂ ਸੌ ਜਾਂਦਾ ਉਦੋਂ ਸੁਪਨਾ ਆਉਂਦਾ।
ਫੇਰ ਉਹਨੇ ਬੋਲੇ ਨੇ ਕਹਿੰਦਾ ਜਿਹੜੀ ਉਹ ਫੋਟੋ ਲੱਗੀ ਹੋਈ ਆ ਇਹਨਾਂ ਦੇ ਗੱਡੀਆਂ ਹੀ ਲੱਗੀ, ਕਹਿੰਦਾ ਉੱਥੇ ਮਰੇ ਉਹ ਫੋਟੋ ਲੱਗੀ ਹੋਈ ਆ ਇਹਨੂੰ ਕਹਿੰਦਾ।
ਕਿੰਨਾ ਹੁਣ ਗੱਦੇ ਦਾ ਸਾਹ ਚੇਂਜ ਕਰਤਾ ਉਹਨੇ ਅੱਗੇ ਗੱਦਾ ਹੁੰਦਾ ਸੀ, ਉਹ ਚੱਕਦਾ ਕਿੱਦਾਂ।
ਨਾ ਹੁਣ ਮੈਂ ਇਕੱਠੇ ਇਹਨਾਂ ਸਿੱਧਾ ਉਹ ਕਰਨਾ ਪਹਿਲਾਂ ਇਹ ਲੱਤਾਂ ਐ ਭੱਜੀ ਖੜੇ ਐ ਪੈਂਦੇ ਤੇ ਹੁਣ ਐ ਪੈਂਦੇ।
ਮੇਰਾ ਬਾਅਦ ਚ ਦੱਸਿਆ ਉਸਤਾਦ ਨੇ, ਉਸਤਾਦ ਕਹਿੰਦਾ ਉਹ ਊਂ ਆ, ਕਹਿੰਦਾ ਉਹ ਤੇਰਾ ਊਂ ਕੰਮ ਕਰੀ ਬੈਠਾ।
ਫੋਟੋ ਤੋਂ ਹੀ ਡਰਾ ਬੈਠਾ ਇਹਨੂੰ, ਕਹਿੰਦਾ ਵੀ ਜਿਹੜੀ ਉਹ ਗੱਡੀਆਂ ਵਾਲੀ ਫੋਟੋ ਆ ਵੀ ਉੱਥੇ ਮਰੇ ਹੋਏ ਨੇ।
ਕਿਹੜੀ ਫੋਟੋ ਕਿੱਥੇ?
ਇਹਨਾਂ ਦੇ ਕਮਰੇ 'ਚ ਲੱਗੀ ਹੋਈ ਆ ਬਈ।
ਅੱਛਾ।
ਹਾਲੀਵੁੱਡ ਤੇ ਅੱਗ ਨਹੀਂ ਲੱਗੀ, ਬੰਦੇ ਮਰੇ ਨਹੀਂ ਕਿੰਨੇ।
ਅਮਰੀਕਾ ਦੀ ਉਹ ਆ ਬਈ, ਉਹ ਸਕੇਅਰ ਬਣਦੀ ਆ, ਸਕੇਅਰ ਬਣਦੀ ਆ।
ਮੈਂ ਕਿਹਾ ਵਾ, ਮੈਂ ਕਿਹਾ ਉਹਦੇ ਤਾਂ ਕਰਕੇ ਆਉਣੇ ਮੈਨੂੰ ਤਾਂ ਮੈਂ ਵੀ ਪਿਆ ਇਹ ਗੱਦੇ ਤੇ, ਉਸੇ ਗੱਦੇ ਮੈਂ ਵੀ ਪਿਆ, ਮੈਨੂੰ
ਉਹਦਾ ਹੀ ਉੱਥੇ
ਹੋਰ ਇਕੱਠੇ ਹੀ ਗਏ। ਇੱਕ ਦਿਨ ਮੈਂ ਪਿਆ ਦੁਪਹਿਰੇ ਦੇ ਗੱਦੇ ਤੇ, ਮੈਨੂੰ ਸੁਪਨਾ ਆਈ ਗਿਆ।
ਉਹ ਚੱਕੋ ਉਹਨੂੰ, ਉਹਨੂੰ ਕੱਢੋ ਘਰੋਂ ਬਾਹਰ ਕੱਢੋ ਉਹਨੂੰ।
ਚੱਕਰ। ਇਹ ਹੁਣ
ਕਹਿੰਦਾ ਮੈਨੂੰ, ਕਹਿੰਦਾ ਉਹ ਫੋਟੋ ਪੱਟੋ।
ਮੈਂ ਪੱਕਾ ਕਹਿ
ਕਹਿੰਦਾ ਵੀ ਇਹ ਜਿਹੜਾ ਉਹ ਨੁਕਸਾਨ ਜਿਹਾ ਹੋਇਆ ਹੋਇਆ, ਕਹਿੰਦਾ ਵੀ ਉੱਥੋਂ ਉਹਦੇ ਕਰਕੇ।
ਨਾ ਸੁਪਨੇ ਆਉਂਦੇ।
ਮੈਂ ਕਿਹਾ ਪੱਕਾ ਉਸਤਾਦ, ਮੈਂ ਤਾਂ ਬਾਹਰ ਕੱਢਦਾ। ਨਹੀਂ ਨਹੀਂ, ਕਹਿੰਦਾ ਤੂੰ ਮਾਰਦਾ ਕਹਿੰਦਾ।
ਉਹ ਐਵੇਂ ਡਰਾਈ ਜਾਂਦਾ।
ਛਾਤੀ ਤੇ ਰੱਖਦਾ
ਨਾ, ਮੈਂ ਫੁੱਲ ਨੂੰ ਫੁੱਲ ਵਾਜਾ ਮਾਰਾਂ ਆਪਦੇ ਆਪ ਹੀ, ਮੈਂ ਉਸਤਾਦਾ ਬਚਾ ਲਾ ਹੈ।
ਕਹਿੰਦਾ ਦਬਾ ਦਬੂ ਆਉਂਦਾ।
ਹੈ ਉਸਤਾਦ ਨੇ ਕਿੱਥੇ ਪਹੁੰਚਾਇਆ? ਉਸਤਾਦ ਦਾ ਸਵੇਰੇ ਉੱਠਿਆ, ਉਸਤਾਦ ਨੂੰ ਮੈਂ ਕੀ ਦੱਸਾਂ ਹੁਣ ਮੈਂ ਕਿਹਾ।
ਫੁੱਲੇ ਨੂੰ ਵੀ ਪਤਾ, ਫੁੱਲ ਤਾਂ ਆਪ ਆਏ ਪਿਆ ਸੀ।
ਉਸਤਾਦ ਨੂੰ ਤਾਂ ਆਪਣੀ ਸੁਰਤ ਕਿੱਥੇ ਪਿਆ।
ਉਸਤਾਦ ਸੌਂਦਾ ਨਹੀਂ, ਸਾਡੇ ਸਵੇਰੇ 6 ਵਜੇ ਤੱਕ ਨਹੀਂ ਸੁੱਤਾ ਉਸਤਾਦ ਕੱਲ।
ਇੰਡੀਆ ਵੀ ਕਰਦਾ।
coach ਦੇ ਕੋਈ ਰਾਏ ਐ ਸੋਹਣੀ ਦੇ ਮਾੜੀ ਰਾਏ ਕੋਈ। ਉਹ ਕਹਿੰਦਾ ਦਾਬਾ ਪੈਂਦਾ ਮੇਰੇ, ਇਹ ਦਾਬਾ ਪੈਂਦਾ ਮੇਰੇ।
ਮਹੀਨੇ ਬਾਅਦ ਦਾਬੇ ਪਾਊਗਾ, ਪੂਰਾ ਮਹੀਨਾ ਦੇ ਦੇ ਇੱਕ।
ਅੱਛਾ।
ਉਹ ਗੱਲ ਹੈ ਯਾਰ, ਕੋਈ ਵੀ ਸੁਪਨਾ ਨਹੀਂ ਆਉਂਦਾ। ਉਹ ਪੰਜ ਪੌੜੀਆਂ ਹੁੰਦੀਆਂ, ਤੇਰੇ ਮਿੰਟ ਟਾਈਮ ਨਾਲ ਵੀ ਯਾਦ ਹੋ ਜਾਣਗੀਆਂ ਉਹ ਉਦਾਂ ਹੀ ਕਰਕੇ।
ਦੇਖ ਲਾ।
ਕੀਰਤਨ ਸੋਹਿਲੇ ਦਾ।
ਇਹ ਪਾ ਦੇ ਨੇ।
ਇਹ ਗੱਲ ਸੁਣ, ਗੱਲ ਸੁਣ, ਗੱਲ ਸੁਣ, ਉਹ ਤਾਂ ਗੱਲ ਸੁਣੀ।
ਬੋਲਿਆ ਮੈਂ ਉੱਥੇ ਪਹੁੰਚਿਆ ਏਅਰਪੋਰਟ ਤੇ, ਮੈਂ ਨਾ ਉਹ ਕਰਦੇ ਫੋਟੋ ਕਰਦੇ ਆ ਹਨਾ, ਬਾਪੂ ਨੂੰ ਭਾਅ ਛੱਡ ਤੂੰ ਜਾਂਦੀ ਆਪਣੀ।
ਖੁੱਲ। ਹਾਂ।
ਗੱਲ ਹੈਗੀ 2:11 ਦੀ, ਅਸੀਂ ਚਲੇ ਚੰਡੀਗੜ੍ਹ।
ਉਹ ਯਾਰ ਆਹ ਕੰਮ ਨਾ ਕਰ ਇਹ।
ਚੱਲ ਦੱਸ ਲੈਂਦੇ, ਦੱਸ ਲੈਂਦੇ, ਦੱਸ ਲੈਂਦੇ, ਗੱਲ ਦੱਸ ਲੈਂਦੇ।
ਉਹਦਾ 100 ਸਾਲਾਂ ਪਰ ਉਦੋਂ ਮੈਂ ਪੰਜਾਬ ਪੁਲਿਸ ਸੀ, ਮੇਰੇ ਕੋਲ ਬਰਨਾਲੇ ਦੇ ਨੰਬਰ ਤੇਰੇ
ਪਤਾ ਨਹੀਂ ਛੁੱਟੀ ਆ
ਹੈਗਾ, ਹਾਂ ਮੈਨੂੰ ਪਤਾ, ਸੁਰਿੰਦਰ ਉਹਨਾਂ ਦਾ ਹੁੰਦਾ ਸੀ।
ਹਾਂ।
ਮੈਂ
ਹਾਂ।
ਪੁਰਾਣਾ ਕਾਰਡ ਲਈ ਫਿਰਦਾ ਸੀ।
ਓਏ ਭਰਾ ਪੰਜਾਬ ਸੀ।
ਕਿੱਦਾਂ ਕਿੱਦਾਂ ਸੁੱਕੀ ਹੋਈ?
ਉਹ ਭਰਾਵਾ ਦੱਸ, ਖੁਸ਼ੀ ਦੱਸ ਯਾਰ ਇਹਨੂੰ।
ਚੋਰਾਂ ਨਾਲ ਹੈਗਾ ਸੀ ਤੂੰ ਹਨਾ?
ਹਾਂ, ਗਰਲਾਕ ਨੂੰ ਔਰ ਮੈਂ ਆਪਣਾ ਦੂਜਾ ਆਪਣਾ ਉਹ ਪੁਰਾਣਾ ਹੈਗਾ ਸੀ ਮੈਂ।
ਪੁਰਾਣਾ ਕਾਰਡ ਲਈ
ਚਲੋ ਗੱਲ ਸੁਣ, ਗੱਲ ਸੁਣ, ਗੱਲ ਸੁਣ।
ਇਹ ਚੰਡੀਗੜ੍ਹ ਨਾ ਉਦੋਂ ਗੱਡੀ ਲੈ ਕੇ ਵਰਨਾ ਭਰਾਉਣ ਨੂੰ ਯਾਰ ਦੋ ਮਿਲੀ ਦਾ।
ਸੰਦੀਪ ਵਾਲੀ।
ਵਰਨਾ ਦਾ ਉੱਤੇ ਨਹੀਂ ਲੱਗਣਾ ਪਵੇ ਨਾ ਇਹ ਆਰਸੀ ਦਾ।
ਕੁਛ ਵੀ ਨਹੀਂ।
ਚੱਲ ਗੱਲ ਤਾਂ ਸੁਣ ਲੈ ਭਲਵਾਨਾਂ ਕੋਈ, ਉਹਦੀ ਗੱਲ ਅੱਧੀ ਸਮਝ ਆਉਣੀ ਤੈਨੂੰ, ਉਹਨਾਂ ਨੂੰ ਅੱਧੀ ਸਮਝ ਆਉਣੀ ਹੈ। ਚੱਲ।
ਅਸੀਂ ਚਲੇ ਚੰਡੀਗੜ੍ਹ, ਮੈਂ ਉਹਨਾਂ ਉੱਥੇ ਫਰਾਂਸ ਦਾ ਵਿਆਹ ਹੋਇਆ ਸੀ ਮੈਨੂੰ ਕੋਰਟ ਮੈਚ ਉਹ ਯਾਰ ਉੱਥੇ ਸੀ ਮੈਸੀ ਫਰਾਂਸ ਦੀ, ਉਹ ਚੰਡੀਗੜ੍ਹ ਸੀ।
ਫਰਾਂਸ ਸੀ ਇਹ।
ਉਹ ਕੀ ਟੱਕਰ ਸਿਸਟਮ ਪੇਪਰ ਕਰਦੇ ਆ, ਇਹ ਮੈਂ ਨਾਲ ਲੱਗ ਗਿਆ ਗੱਡੀ ਭਰਾਉਣ ਵਾਲੀ ਨਾ। ਉੱਥੇ ਨਾ ਵੜਿਆ ਚੰਡੀਗੜ੍ਹ ਨਾ, ਸਾਨੂੰ ਪਹਿਲਾਂ ਰੋਕਿਆ ਉੱਥੇ ਚੌਂਕ 'ਚ ਪੁਲਿਸ ਨੇ ਵੀ ਤੁਹਾਡੇ ਐਨੀ ਐਨੀ ਨਾ ਆਰਸੀ ਆ ਤੇ ਨਾ ਨੰਬਰ ਪਲੇਟ ਦੂਜੀ ਆ ਹਨਾ। ਉੱਥੇ ਦਿੱਤਾ ਸੀ ਰੁਪਈਆ 1000, ਛੱਡਤਾ। ਗਾਂਹ ਪਹੁੰਚੇ ਆ, ਉਹ ਫੇਰ ਉੱਥੇ ਲੱਗਾ ਚੰਗਾ ਨਾਕਾ ਵੱਡਾ ਦਾ, ਉਹਨਾਂ ਫੇਰ ਰੋਕ ਲਿਆ। ਤੇ ਇਹ ਸਰ ਵੀ ਇੱਦਾਂ ਅੱਛਾ ਕੰਮ ਕਰਨ ਵਾਸਤੇ ਆ। ਕਹਿੰਦਾ ਕੀ ਕਰਨਾ? ਇੱਦਾਂ ਇੱਦਾਂ ਕੰਮ ਕਰਨਾ ਇਹਦਾ। ਮੈਂ ਚਲਾ ਗੱਡੀ, ਇਹ ਪਿੱਛੇ ਬੈਠਾ। ਕਹਿੰਦਾ ਸਰ ਪੰਜਾਬ ਪੁਲਿਸ। ਇਹਨੇ ਕੱਢਿਆ ਆਈਡੀ ਕਾਰਡ, ਉਹਨੂੰ ਫੜਾਤਾ। ਕਹਿੰਦਾ ਉਹ ਤੇ ਕੇਸ ਹੋਣਾ ਆ। ਹਾਂ, ਕਹਿੰਦਾ ਨਾ ਗੱਡੀ ਦਾ ਨੰਬਰ ਪਲੇਟ ਆ, ਹਾਂ ਨਾ ਦੀ ਇੰਸ਼ੋਰੈਂਸ ਆ, ਵੀ ਕਿਤੇ ਉਹ ਬੜਾ ਕੇਸ
ਪੰਜਾਬ ਪੁਲਿਸ ਤੇ।
ਉਹਨੂੰ ਮਾਫ ਕਰ ਦਿਓ।
ਨਹੀਂ, ਇਹ ਗੱਲ ਨਹੀਂ ਹੋਈ।
ਹਾਂ, ਨਾਲ ਹੀ
ਨਹੀਂ, ਮੈਂ ਕਿਆ ਦੱਸਾਂ, ਆਹ ਤੂੰ ਸਿੱਧਾ ਤੂੰ ਕਰੀ ਸੌ ਖਾ ਲੂੰ, ਗੱਲ ਨਹੀਂ ਬਣਾਈ। ਮੈਂ ਕਿਆ ਕਰਦਾ? ਉਹ ਕਹਿੰਦਾ ਮੈਂ ਪਰੇ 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 ਪਰੇ। ਮੈਂ ਸੱਚ ਦੱਸੂਗਾ।
ਸੱਚ ਕਿਸਾ ਕੁਛ ਨਹੀਂ।
ਝੂਠ ਬੋਲਣ ਵਾਲਾ ਬੰਦਾ ਨਹੀਂ ਗਾ।
ਹਾਂ।
ਉਹਨਾਂ ਨੇ ਕਿਹਾ ਮੈਂ ਕਿਹਾ ਮੈਂ ਮੁਲਾਜ਼ਮ ਹਾਂ ਪੰਜਾਬ ਪੁਲਿਸ 'ਚ। ਕਹਿੰਦਾ ਆਹ ਤਾਂ ਸਾਰਿਆਂ ਨਾਲੋਂ ਵੱਡੀ ਗਲਤੀ ਤੂੰ ਕੀਤੀ ਹੈ ਵੀ ਤੂੰ ਗਲਤੀ ਕੀਤੀ। ਮੈਂ ਕਿਹਾ ਹਾਂ, ਮੈਂ ਗਲਤੀ ਆ। ਕਹਿੰਦਾ ਫਿਰ ਤੇਰੇ ਤੇ ਕੇਸ ਕਰਦੇ ਆ। ਮੈਂ ਭਾਈ ਇਹ ਮੇਰੇ ਆਇਡੈਂਟੀ ਕਾਰਡ ਬਣਾ।
ਹੁਣ ਇਹਦੀ ਵੀ ਕੇਸ ਕਰਦੇ ਆ, ਕਹਿੰਦਾ ਇਹ ਤੇਰੇ ਤੇ ਕੇਸ ਪੈਣਾ ਆ।
ਹਾਂ, ਮੇਰੇ ਤੇ ਕੇਸ ਬਣਾਓ। ਕਿਹਾ ਨੇ।
ਕਹਿੰਦਾ ਭਾਜੀ ਪੈਸੇ ਲੈ ਲਓ, ਹੁਣ ਛੱਡ ਦੋ।
ਮੈਂ ਕਿਹਾ
5 ਰੁਪਈਆ, ਦੋ ਗਿਆ, 5 ਰੁਪਈਏ ਦੇ ਕੇ ਨਾ ਉਹਨੂੰ।
ਫਿਰ ਜਾ ਛਡਾਈ।
ਫਿਰ ਇਹ ਛੁੱਟਿਆ।
ਇਹਨੇ ਪਾਇਆ ਉਹ ਕਾਰਡ।
ਆਇਡੈਂਟੀ ਕਾਰਡ ਨਹੀਂ, ਉਦੋਂ ਮੈਂ ਮੇਰੇ ਕੋਲ ਬਰਨਾਲੇ ਦਾ ਨੰਬਰ ਹੈਗਾ ਮੇਰੇ ਕੋਲ।
ਉਹ ਸਾਲੇ ਆਈਆਂ।
ਐ ਤੇ ਉਹੀ ਛੱਡਦੇ।
ਉਹਦਾ ਕਹਿਣਾ ਮੈਂ ਰਾਜ ਜਖੇਪਲ ਅਸੀਂ ਗਏ।
ਇਹਨੇ ਵੀ ਲੈ।
ਜਦੋਂ ਮੈਡਮ ਖੜੀ ਐਸਐਚਓ ਘੇਰ ਲਿਆ। ਮੈਂ ਕਿਹਾ ਜੀ ਅਸੀਂ kabaddi ਪਲੇਅਰ ਹਾਂ।
ਕਾਫੀ ਲਾਈ ਸੰਦੀਪ ਨੂੰ।
ਕਹਿੰਦੇ ਵੀ ਆਜੋ ਮੈਡਮ। ਕੌਣ ਕੋਲ ਗਿਆ, ਮੈਂ ਕਿਹਾ ਜੀ ਮੈਂ kabaddi ਪਲੇਅਰ, kabaddi ਖੇਡਾਂ। ਮੈਨੂੰ ਕਹਿੰਦੇ ਰਾਜ ਮੇਰੇ ਲਵੇ ਕਿਹੜਾ ਆਏ ਪੈਸੇ ਦੇ ਕੇ ਪੈਸੇ। ਉੱਥੇ ਜਿਹੜੇ ਬੰਦੇ ਭੇਤੀ ਸੀ ਨਾ, ਉਹ ਵੜਦੇ ਜਿੱਦਾਂ ਪੈਸੇ ਦਿੰਦੇ ਸੀ, ਇੱਕ ਪਰਚੀ ਦਿੰਦੇ ਆ, ਉਹ ਸਾਰਾ ਕੁਝ ਜਾਂਦੇ ਨੰਬਰ ਦਾ। ਹਾਂ ਹਾਂ, ਨੰਬਰ, ਹਾਂ।
ਨਾ ਹੁਣ ਤਾਂ ਕਰਦੇ ਆ, ਨੰਬਰ ਦੱਸ ਦਿੰਦੇ ਉਹ।
ਕਦੇ coach ਨਹੀਂ ਟੱਕਰ ਗਿਆ ਮੂਹਰੇ ਖੜਾ ਉੱਥੇ।
ਕਿੱਥੇ?
ਜਿੱਥੇ ਉਹ ਖੁਸ਼ੀ ਨਹੀਂ ਹੋਈ ਫਸੇ ਸੀ।
ਕਿਹੜਾ ਹੀ ਦਰਸ਼ਨ ਕਰਾ ਜੀ ਪੁਲਿਸ ਵਾਲਿਆਂ ਨੇ। ਆਪਾਂ ਮੈਚ ਤੇ ਹੁੰਦੇ ਦਰਸ਼ਨ ਕਰਾ ਚੋਂ ਨਾਲ ਪੁਲਿਸ ਵਾਲਿਆਂ ਨੇ।
ਆਹ ਆਹ ਹੁਣ ਦੱਸਣਾ।
ਤੇ ਮੈਂ ਮਾਮੇ ਨੂੰ ਕਿਹਾ, ਮੈਂ ਕਿਹਾ ਮਾਮਾ ਵੀ ਤੂੰ ਕਹਿ ਦਿੰਦਾ ਇੱਥੇ ਵੀ ਮੈਂ ਪੁਲਿਸ 'ਚ ਆਂ। ਕਹਿੰਦਾ ਨਾ ਨਾ, ਐਂ ਤਾਂ ਕਹਿੰਦਾ ਵੱਧ ਲੱਗਣ ਲੱਗ ਜਾਂਦਾ। ਕਹਿੰਦਾ ਮੇਰਾ ਨਾਂ ਲਈ ਜਾਵੇ ਵੀ ਇਹ ਵਰਲਡ ਕੱਪ ਵਾਲਾ ਪਲੇਅਰ ਜੀ, ਇਹ ਵਰਲਡ ਕੱਪ ਵਾਲਾ। ਮੈਂ ਮਾਮਾ ਤੂੰ ਆਪਦਾ ਦੱਸਦਾ। ਕਹਿੰਦਾ ਨਹੀਂ, ਸਾਡੇ ਤੇ ਕਹਿੰਦਾ ਵੀ ਉਹ ਕਰ ਲੈਂਦੇ। ਕਿਉਂ ਗੁਰੀਆ, coach ਸਾਹਿਬ ਬਾਰੇ ਦੱਸ ਦਿਓ ਬੱਚਿਆਂ ਨੂੰ। ਨਹੀਂ।
ਇਹ ਮੰਮੀ ਮੇਰੀ ਪਿੰਡ ਦੀ ਹੈ।
Okay. You good. 9 number my T-shirt.
ਤੇ ਡੈਡ ਦਾ ਨੰਬਰ ਕਿਹੜਾ ਸੀ? 11? ਉਹਦੇ 11 ਨੰਬਰ ਆਈ ਹੁੰਦੀ।
11 ਨੰਬਰ ਸੀ।
11 ਨੰਬਰ।
ਮੇਰੇ 9 ਹੁੰਦਾ ਸੀ, ਸੁਲਤਾਨ ਦੇ 2, ਉਹਦੇ 11 ਪਾਇਆ।
ਹਾਂ।
ਹਾਂ
ਚਲੋ ਸਾਰੇ ਖੜੇ ਹੋ ਜਾਓ ਇੱਧਰ।
ਕਿੱਧਰੋਂ ਕਿੱਧਰੋਂ
ਕੋਈ ਆ ਜਾਣਗੇ ਇੱਥੇ ਕੱਪ ਦੇ ਨੇੜੇ ਆ ਜਾਓ ਜਾਨ ਇੱਥੇ ਇੱਥੇ ਆ ਮੂੜੀ। ਹਾਂ ਹਾਂ, ਕੱਪ ਦੇ ਨਾਲੇ ਬਾਕੀ ਬੰਦੇ
ਮੂਹਰੇ ਹੋਟਲ ਕਰਦੇ ਨੇ ਆ ਬਹਿ ਨੇ ਕੱਪ ਮੂਹਰੇ ਹੱਥੀ ਫੜ ਲੈ ਸਾਰੇ।
ਬੈਠੋ ਆ ਕੇ।
ਸਾਹਮਣੇ ਬਿਠਾ ਦੋ।
ਕੋਈ ਕਿੱਦਾਂ ਕੱਲ ਨੂੰ? ਕੱਲ ਨੂੰ ਕਿੱਦਾਂ?
ਜ਼ੋਰ ਮਾਰਨਾ ਠੋਕ ਕੇ।
ਤੂੰ ਨਹੀਂ ਮਾਰਨਾ, ਟੀਮ ਨੂੰ ਮਾਰਨਾ।
ਟੀਮ ਜੇ ਮੈਂ ਮਾਰੂ ਤਾਂ ਹੀ ਮਾਰਨਗੇ, ਉਦਾਂ ਕਿੱਥੇ ਮਾਰ ਰਹੇ ਨੇ?
ਆਹੋ, ਸਾਨੂੰ ਜ਼ਿਆਦਾ ਕਿੱਦਾਂ ਲਵਾਉਣਾ?
ਸਵੇਰੇ ਨੂੰ 10 12 20 20 ਗਾਲਾਂ ਕੱਢੂੰਗਾ।
ਬੁਰੀਆ ਕਿੱਦਾਂ ਚੱਕਣਾ ਕੱਲ ਦਾ ਕੱਪ ਹੈ?
ਜ਼ੋਰ ਮਾਰਾਂਗੇ।
ਜ਼ੋਰ ਮਾਰਨਾ।
ਕੱਪ ਮਾਰੇ ਜਾ ਹੱਥ।
ਬਸ। ਬਿਲਕੁਲ।
ਪੋਲੀਓ ਵਡਾਇਆ ਕੱਲ coach, ਕੱਲ੍ਹ ਤੇਰਾ ਬੈਸਟ ਆਫ ਲੱਕ ਆ ਕੱਲ੍ਹ ਦਾ, ਠੀਕ ਆ?
ਉਹ ਮਹਾਰਾਜ ਨੂੰ ਪਤਾ ਵਾ, ਮੈਂ ਕੋਈ ਨਹੀਂ ਕਹਿਣਾ।
ਨਾਲੇ ਜਦੋਂ ਜ਼ੋਰ ਮਾਰਨਗੇ ਫਿਰ ਕੱਲ੍ਹ ਨੂੰ।
coach ਦੀ ਐਨਕਾਂ ਕਾਲੇ ਰੰਗ ਦੀਆਂ ਹੈਗੀਆਂ coach? ਓ coach.
ਐਨਕਾਂ ਮੈਂ ਆਪੇ ਲਾ ਦੂੰ।
ਕਾਲੇ ਰੰਗ ਦੀਆਂ ਹੈਗੀਆਂ?
ਉਹ ਤੇ ਮੈਂ ਆਪੇ ਲਾ ਦੂੰ।
ਕਾਲੇ ਰੰਗ ਦੀਆਂ ਹੈਗੀਆਂ ਐਨਕਾਂ? ਬਸ ਇਹ ਠੀਕ ਆ।
ਇਹ ਕਾਲੇ ਕਹਾਣੀ ਆ।
ਆ ਕਿੱਧਰ? ਗੁਰੂ ਵਾਲਾ ਬਣੀਏ।
ਚੱਲਿਆ ਇੰਡੀਆ ਨੂੰ, ਮੈਂ ਇੰਡੀਆ ਚੱਲਿਆ।
ਗੁਰੂ ਵਾਲਾ ਬਣੀਏ। ਹੈਂ?
ਇੰਡੀਆ ਬੈਕ ਚੱਲਿਆ।
ਨਹੀਂ, ਇੰਡੀਆ ਬੈਕ ਨਹੀਂ ਚੱਲਿਆ, ਲੜਾਈ ਲੱਗੀ ਆ ਹੁਣ। ਲੜਾਈ ਲੱਗੀ ਆ, ਪਾਕਿਸਤਾਨ ਨਹੀਂ ਚੱਲਿਆ ਤੂੰ। ਉਹ ਚੱਲਾ ਹੁਣ ਜਿਹੜੇ ਪੰਜਾਬ ਤੋਂ ਜਾ ਰਹੇ ਆ ਵਾਪਸ ਬਿਹਾਰ ਨੂੰ।
ਪਾਕਿਸਤਾਨ ਚੱਲਿਆ।
ਹਾਏ ਭਾਜੀ ਕਹੇ ਕੋਟੇ 'ਚ ਹੀ ਨਾਂ ਲਈ ਵਾਲਾ ਰੋਡਾਂ ਤੇ ਦੇਖ। ਹੈਂ।
ਸਤਿ ਸ਼੍ਰੀ ਅਕਾਲ ਜੀ, ਮੈਂ sandeep nangalambia। ਤੁਸੀਂ ਨਵੀਂ ਨਵੀਆਂ ਵੀਡੀਓ ਦੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। Thank you.